ਤੇ ਫਿਰ ਹੁਣ ਗੱਲ ਕਰਾਂਗੇ Diljit Dosanjh ਦਾ ਗਾਣਾ ਆਗੇ Paggan Pochviyaan ਵਾਲੇ, ਉਹ ਵੀ ਉਸੇ ਤਰ੍ਹਾਂ ਹੀ ਹਿੱਟ ਹੋਇਆ, ਸੁਪਰ ਹਿੱਟ ਗਾਣਾ।
Paggan Pochviyaan ਵਾਲੇ। ਹਾਂ।
ਉਹਦੇ ਤੇ ਅੱਜ ਵੀ ਪੰਜਾਬੀ ਮੁੰਡੇ ਪੱਗਾਂ ਬੰਨ੍ਹ ਕੇ ਉਹ ਰੀਲਾਂ ਚੱਲ ਰਹੀਆਂ ਉਹਦੇ ਤੇ।
ਹਾਂ, ਉਹ ਵੀ ਗਾਣਾ ਜਦੋਂ ਮੈਨੂੰ ਰਿੰਪੀ ਪ੍ਰਿੰਸ ਜੀ ਦਾ ਫੋਨ ਆਇਆ, ਕਹਿੰਦੇ ਗਾਣਾ ਕਰਨਾ ਇੱਕ ਤੇ ਦਿਲਜੀਤ ਦਾ।
ਹੂੰ।
ਮੈਂ ਕਿਹਾ ਯਾਰ ਦਿਲਜੀਤ ਤੇ ਬੜਾ ਛੋਟਾ ਜਿਹਾ ਬੱਚਾ ਜਿਹਾ ਸੀ, ਛੋਟਾ ਜਿਹਾ ਸੀਗਾ।
ਹਾਂ ਹਾਂ।
ਮੈਂ ਕਿਹਾ ਉਹ ਮਤਲਬ ਮੈਂ ਉਹਦੇ, ਕਹਿੰਦੇ ਨਹੀਂ ਨਹੀਂ ਤੈਨੂੰ ਉਹਦੀ ਭਾਬੀ ਬਣਾਉਣਾ ਵਾ।
ਹੂੰ।
ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਚਲੋ ਠੀਕ ਆ ਮੈਂ ਆ ਜਾਂਦੀ। ਮੈਂ ਕਿਹਾ ਵੀ ਕਿਵੇਂ ਦਾ ਗਾਣਾ ਹੈਗਾ, ਕੀ ਹੈਗਾ? ਉਹ ਕਹਿੰਦੇ ਕੋਈ ਨਹੀਂ ਤੂੰ ਆਇਆ, ਬਹੁਤ ਵਧੀਆ ਗਾਣਾ।
ਹੂੰ।
ਤੇ ਫਿਰ ਉਹ ਗਾਣਾ ਜਦੋਂ ਕੀਤਾ ਤਾਂ ਦਿਲਜੀਤ ਤੇ ਬਹੁਤ ਹੀ ਛੋਟੂ ਛੋਟੂ ਜਿਹਾ ਸੀਗਾ ਹਨਾ, ਮੈਨੂੰ ਆਪਣਾ ਛੋਟਾ ਬ੍ਰਦਰ ਹੀ ਲੱਗੀ ਜਾਂਦਾ ਪਿਆ ਸੀ, ਨਿੱਕਾ ਜਿਹਾ ਸੀਗਾ।
ਹਾਂ ਹਾਂ
ਤੇ ਉਹ ਫਿਰ ਗਾਣਾ, ਉਹ ਵੀ ਉਹ ਵੀ ਗਾਣਾ ਬਹੁਤ ਵਧੀਆ ਲੋਕਾਂ ਨੂੰ ਪਸੰਦ ਆਇਆ।
ਹਾਂ
ਉਹ ਡਾਂਸ ਬਹੁਤ ਸੋਹਣਾ, ਭੰਗੜਾ ਬਹੁਤ ਸੋਹਣਾ ਪਾਉਂਦਾ ਹੁੰਦਾ ਸੀਗਾ।
ਹਾਂ ਹਾਂ।
ਤੇ ਉਹ
ਤੇ ਉਦੋਂ ਸੈੱਟ ਤੇ ਕਿਹੋ ਜਿਹੇ ਰਹਿੰਦੇ ਸੀ ਦਿਲਜੀਤ?
ਬੁਲਾਉਂਦਾ ਹੀ ਨਹੀਂ ਸੀ ਉਹ ਤੇ ਵਿਚਾਰਾ ਇੰਨਾ ਸ਼ਾਈ ਸੀਗਾ ਹਨਾ, ਬਹੁਤ ਜ਼ਿਆਦਾ ਸ਼ਾਈ ਸੀਗਾ।
ਸ਼ਾਏ ਸ਼ਾਏ ਸੀਗੇ। ਹਾਂ
ਮੈਨੂੰ ਲੱਗਦਾ ਹਾਰਡਲੀ ਇੱਕ ਵਾਰੀ ਉਹਨੇ ਸਤਿ ਸ਼੍ਰੀ ਅਕਾਲ ਹੀ ਬੁਲਾਈ ਹੋਣੀ ਆ।
ਹਾਂ।
ਮਤਲਬ ਮੈਂ ਜਾਂ ਇੱਕ ਵਾਰੀ ਬੈਠੇ ਸੀਗੇ ਤੇ ਜਦੋਂ ਉੱਦਾਂ ਸ਼ਾਈ ਸੀਗਾ ਤੇ ਜਦੋਂ ਡਾਂਸ ਕਰਨ ਲੱਗਦਾ ਸੀ ਉਦੋਂ ਤੇ ਐਂ ਮਤਲਬ ਖੁੱਲ੍ਹ ਜਾਂਦਾ ਸੀ ਪੂਰਾ, ਵਧੀਆ ਤਰੀਕੇ ਦੇ ਭੰਗੜਾ, ਬੜੇ ਵਧੀਆ ਭੰਗੜਾ ਪਾਉਂਦਾ ਹੁੰਦਾ ਸੀ।
ਹੂੰ। ਹਾਂ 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 ਹਾਂ। ਤੇ ਅੱਜ ਕੀ ਕਹਿਣਾ ਚਾਹੋਗੇ, ਦਿਲਜੀਤ ਜਿਸ ਲੈਵਲ ਤੇ ਪਹੁੰਚ ਗਏ ਹੈ?
ਮਿਹਨਤ ਕੀਤੀ ਮੁੰਡੇ ਨੇ, ਬਹੁਤ ਮਿਹਨਤ ਕੀਤੀ ਆ।
ਪੂਰੀ ਹਾਂ ਹਾਂ
ਆਪਾਂ ਨੂੰ ਉਹਦੀ ਉਚਾਈ ਦੇਖਦੀ ਰਹਿੰਦੀ, ਉਹਨੇ ਕਿੰਨੀ ਜ਼ਿਆਦਾ ਮਿਹਨਤ ਕੀਤੀ, ਅੱਜ ਪਰਮਾਤਮਾ ਨੇ ਮਿਹਰ ਕੀਤੀ।
ਹਾਂ।
ਉੱਦਾਂ ਵੀ ਥੋੜ੍ਹਾ ਨਾ ਉਹ ਪਰਮਾਤਮਾ ਨੂੰ ਬਹੁਤ ਮੰਨਣ ਵਾਲਾ ਬੰਦਾ ਹੈ ਨਾ।
ਮੰਨਣ ਵਾਲਾ।
ਬਟ ਹੁਣ ਜਦੋਂ ਆਪਾਂ ਦੇਖੀਦਾ ਉਹਨੇ ਸ਼ਬਦ ਗਾਉਂਦਾ, ਪੁਰਾਣੀਆਂ ਵੀਡੀਓ ਵਗੈਰਾ ਦੇਖੋ, ਤੇ ਜਿਹੜਾ ਬੰਦਾ ਪਰਮਾਤਮਾ ਨਾਲ ਜੁੜਿਆ ਹੁੰਦਾ ਫਿਰ ਪਰਮਾਤਮਾ ਉੱਤੇ ਆਪਣਾ ਹੱਥ ਰੱਖਦਾ ਹੀ ਹੈ।
ਹਾਂ ਹਾਂ। ਹੂੰ ਹੂੰ
ਲੱਗੇ ਰਹੋ, ਮਿਹਨਤ ਕਰਦਾ ਰਿਹਾ, ਅੱਜ ਮਿਹਨਤ ਕਰਦਾ ਤੇ ਬਹੁਤ ਵੱਡੀ ਐਗਜ਼ਾਮਪਲ ਹੈ ਸਾਡੇ ਪੰਜਾਬੀਆਂ ਦੇ ਲਈ ਉਹ, ਤੇ ਬਹੁਤ ਵਧੀਆ ਲੱਗਦਾ।
ਹੂੰ।